ਉਮਰ ਪੰਜਾਹ ਸਾਲ ਔਰ ਪੈਰਾਂ ਦੇ ਵਿੱਚ ਸੁੰਨਾਪਣ। ਦੇਖੋ, ਆਪਣੀਆਂ ਉਂਗਲਾਂ ਦੇ ਵਿੱਚ ਸੁੰਨਾਪਣ ਹੋਣਾ ਔਰ ਹੱਥਾਂ ਦੀ ਉਂਗਲਾਂ ਦੇ ਵਿੱਚ ਸੁੰਨਾਪਣ ਹੋਣਾ ਔਰ ਹੱਥਾਂ ਦੇ ਵਿੱਚ। ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਔਰ ਤੁਹਾਨੂੰ ਕਸਰਤਾਂ ਦੱਸਣ ਜਾ ਰਹੇ ਹਾਂ। ਅਗਰ ਤੁਹਾਡੀ ਉਮਰ ਪੰਜਾਹ ਸਾਲ ਹੈ ਔਰ ਤੁਹਾਡੇ ਹੱਥਾਂ ਦੇ ਵਿੱਚ ਸੁੰਨਾਪਣ, ਹੱਥਾਂ ਦੇ ਵਿੱਚ ਕੀੜੀਆਂ ਚੱਲਣਾ, ਇਦਾਂ ਲੱਗਣਾ ਹੱਥਾਂ ਦੇ ਵਿੱਚ ਦਰਦ ਰਹਿੰਦਾ ਹੈ ਔਰ ਪੈਰਾਂ ਦੇ ਵਿੱਚ ਸੁੰਨਾਪਣ, ਪੈਰਾਂ ਦੇ ਵਿੱਚ ਇਦਾਂ ਲੱਗਣਾ ਵੀ ਕੀੜੀਆਂ ਚੱਲ ਰਹੀਆਂ ਨੇ, ਤਾਂ ਤੁਹਾਨੂੰ ਪੈਰੀਫਰਲ ਨਿਊਰੋਪੈਥੀ ਹੋ ਗਈ ਹੈ। ਪੈਰੀਫਰਲ ਨਿਊਰੋਪੈਥੀ ਕੀ ਹੁੰਦਾ, ਉਹ ਵੀ ਦੱਸਾਂਗੇ। ਸਭ ਤੋਂ ਪਹਿਲਾਂ ਇਹ ਜਾਣ ਲਈਏ, ਸਾਰਾ ਕੁਝ ਜੋ ਕੰਟਰੋਲ ਕਰਦਾ ਹੈ, ਨਰਵਸ ਸਿਸਟਮ ਕੰਟਰੋਲ ਕਰਦਾ। ਕਿੰਨੇ ਪ੍ਰਕਾਰ ਦਾ ਨਰਵਸ ਸਿਸਟਮ ਹੁੰਦਾ? ਤਿੰਨ ਪ੍ਰਕਾਰ ਦਾ ਮੇਨ ਨਰਵਸ ਸਿਸਟਮ ਪਾਇਆ ਜਾਂਦਾ। ਸਭ ਤੋਂ ਪਹਿਲਾਂ ਅਗਰ ਗੱਲ ਕਰੀਏ ਸੈਂਟਰਲ ਨਰਵਸ ਸਿਸਟਮ, ਮਤਲਬ ਬ੍ਰੇਨ ਔਰ ਰੀੜ੍ਹ ਦੀ ਹੱਡੀ, ਸੈਂਟਰ ਜੋ ਆਪਣਾ ਸੈਂਟਰ ਸਾਰੀ ਬਾਡੀ ਨੂੰ ਕੰਟਰੋਲ ਕਰਦਾ ਹੈ। ਔਰ ਦੂਸਰੇ ਨੰਬਰ ਤੇ ਆਪਾਂ ਅਗਰ ਗੱਲ ਕਰੀਏ ਪੈਰੀਫਰਲ ਨਰਵਸ ਸਿਸਟਮ, ਜਿਸ ਦੇ ਵਿੱਚ ਕੀ ਆ ਜਾਂਦਾ ਹੈ? ਮੋਟਰ ਔਰ sensory nervous system. Motor means ਆਪਾਂ ਕੋਈ ਮੂਵਮੈਂਟ ਕਰ ਰਹੇ ਹਾਂ, ਆਪਾਂ ਨੂੰ ਬ੍ਰੇਨ ਨੇ ਸਿਗਨਲ ਦਿੱਤਾ ਵੀ ਹੱਥ ਮੋਢੇ ਤੇ ਰੱਖੋ, ਸਿੱਧਾ ਕਰੋ, ਇਹ ਹੋ ਗਿਆ ਮੋਟਰ ਨਰਵਸ ਸਿਸਟਮ। ਔਰ ਅਗਰ ਆਪਾਂ ਇੱਥੇ ਇਦਾਂ ਟੱਚ ਕਰ ਰਹੇ ਹਾਂ ਔਰ ਇੱਥੋਂ ਸਿਗਨਲ ਬ੍ਰੇਨ ਨੂੰ ਜਾ ਰਿਹਾ, ਇਹ ਹੋ ਗਿਆ ਸੈਂਸਰੀ ਨਰਵਸ ਸਿਸਟਮ। ਔਰ ਲਾਸਟ ਦੇ ਵਿੱਚ autonomic nervous system. Autonomic means ਆਪਾਂ ਹਾਰਟ ਰੇਟ ਨੂੰ ਕੰਟਰੋਲ ਨਹੀਂ ਕਰ ਸਕਦੇ, ਰੈਸਪੀਰੇਸ਼ਨ ਰੇਟ ਮਤਲਬ ਜਿਹੜਾ ਆਪਾਂ ਸਾਹ ਲੈਂਦੇ ਆ, ਸਾਹ ਛੱਡਦੇ ਆ, ਉਸ ਨੂੰ ਆਪਾਂ ਆਪਣੇ ਆਪ ਕੰਟਰੋਲ ਨਹੀਂ ਕਰ ਸਕਦੇ, ਆਪਾਂ ਰੋਕ ਨਹੀਂ ਸਕਦੇ ਲੰਮੇ ਸਮੇਂ ਲਈ, ਔਰ ਬਲੱਡ ਪ੍ਰੈਸ਼ਰ ਨੂੰ ਆਪਾਂ ਆਪਣੇ ਨੂੰ ਕੰਟਰੋਲ ਨਹੀਂ ਕਰ ਸਕਦੇ। ਇਹ ਪਰਮਾਤਮਾ ਨੇ ਆਪਣੇ ਆਪ ਜੋ ਆਪਣਾ ਨਰਵਸ ਸਿਸਟਮ ਬਣਾਇਆ। ਔਰ ਤਿੰਨਾਂ ਨਰਵਸ ਸਿਸਟਮ ਦੇ ਵਿੱਚੋਂ ਸਭ ਤੋਂ ਵੱਧ ਜੋ ਅਫੈਕਟ ਕਰਦਾ ਹੈ ਸ਼ੂਗਰ ਦੇ ਪੇਸ਼ੈਂਟ ਨੂੰ, ਉਹ ਹੈ ਪੈਰੀਫਰਲ ਨਰਵਸ ਸਿਸਟਮ। ਜਿਹਨਾਂ ਨੂੰ ਸ਼ੂਗਰ ਹੋਏਗਾ, ਡਾਇਬਟੀਜ਼ ਹੋਏਗਾ, ਉਹਨਾਂ ਨੂੰ ਹੱਥਾਂ ਦੇ ਵਿੱਚ ਸੁੰਨਾਪਣ, ਹੱਥਾਂ ਦੇ ਵਿੱਚ ਕੀੜੀਆਂ ਚੱਲਣਾ ਆਮ ਲੱਗਦਾ ਹੈ। ਅਗਰ ਤੁਹਾਨੂੰ ਵੀ ਹੱਥਾਂ ਦੇ ਵਿੱਚ ਸੁੰਨਾਪਣ ਲੱਗਦਾ ਹੈ, ਕੀੜੀਆਂ ਚੱਲਦੀਆਂ ਲੱਗਦੀਆਂ ਨੇ ਔਰ ਐਦਾਂ ਲੱਗਦਾ ਹੈ ਵੀ ਹੱਥ ਪੈਰ ਸੌਂ ਗਏ ਨੇ, ਦਰਦ ਕਰਦੇ ਨੇ, ਤਾਂ ਅੱਜ ਵਾਲੀਆਂ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਇਹਨਾਂ ਨੂੰ ਸੁੰਨਾਪਣ ਨੂੰ ਔਰ ਇਹਨਾਂ ਜੋ ਵੀ ਤੁਹਾਨੂੰ ਸਮੱਸਿਆ ਹੈ ਪੈਰਾਂ ਦੀ, ਹੱਥਾਂ ਦੀ, ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ ਹੈ। ਪਿਛਲੇ ਦਸ ਸਾਲ ਤੋਂ ਮੰਡੀ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਉਹ ਨੰਬਰ ਇੱਕ ਐਕਸਰਸਾਈਜ਼ ਕੀ ਹੈ? ਆਪਾਂ ਜਿਹੜੇ ਟੋਜ਼ ਨੇ ਇਹਨਾਂ ਨੂੰ ਹਵਾ 'ਚ ਚੱਕਾਂਗੇ। ਕਿਵੇਂ ਚੱਕਾਂਗੇ? ਦੇਖੋ, ਇਦਾਂ ਬੈਠ ਕੇ ਉੱਪਰ ਚੱਕ ਦੇਣੇ ਇਦਾਂ ਔਰ ਇੱਥੇ ਹੋਲਡ ਕਰਨਾ ਆਪਾਂ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਧਿਆਨ ਨਾਲ ਦੇਖੋ ਇਸ ਨੂੰ। ਦੇਖੋ ਤੁਸੀਂ, ਜਿਹੜੇ ਆਪਣੇ ਪੰਜੇ ਆ ਨਾ, ਇਹਨਾਂ ਨੂੰ ਸਿਰਫ ਹਵਾ ਚੱਕਣਾ ਆਪਾਂ। ਦੇਖੋ, ਚੱਕ ਤੇ ਇੱਥੇ ਆਪਾਂ ਦਸ ਗਿਣਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਉੱਪਰ ਚੱਕਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਤੁਸੀਂ ਛੇ ਸੈੱਟ ਲਾਉਣੇ। ਇੱਕ ਵਾਰ ਫਿਰ ਦੇਖੋ, ਉੱਪਰ ਚੱਕ ਤੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਤੁਸੀਂ ਛੇ ਸੈੱਟ ਲਾਉਣੇ। ਹੋ ਗਈ ਪਹਿਲੀ ਕਸਰਤ। ਦੂਜੀ ਕਸਰਤ ਦੇ ਵਿੱਚ ਆਪਣੀ ਅੱਡੀ ਆ, ਇਹਨੂੰ ਹਵਾ ਚੱਕਾਂਗੇ ਇਸ ਤਰ੍ਹਾਂ ਕਰਕੇ, ਬਿਲਕੁਲ ਹਵਾ 'ਚ। ਦੇਖੋ, ਸਿੱਧੇ ਬੈਠੇ ਆ, ਹਵਾ ਚੱਕਦੀਆਂ ਅੱਡੀਆਂ, ਹੀਲ ਰੇਜ਼ ਕਹਿੰਦੇ ਇਸ ਨੂੰ। ਔਰ ਇੱਥੇ ਆਪਾਂ ਹੋਲਡ ਕਰ ਰਹੇ ਹਾਂ ਪੂਰੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦੇਖੋ ਧਿਆਨ ਨਾਲ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਹੋ ਗਈ ਤੁਹਾਡੀ ਦੂਜੀ ਕਸਰਤ, ਇਸ ਦੇ ਵੀ ਛੇ ਸੈੱਟ ਲਾਉਣੇ। ਹੁਣ ਜਿਹੜੀ ਨੈਕਸਟ ਐਕਸਰਸਾਈਜ਼ ਹੈ, ਇਸ ਦੇ ਵਿੱਚ ਆਪਾਂ ਕੀ ਕਰਾਂਗੇ? ਬੈਠ ਜਾਂਗੇ ਢੋਲ ਲਾ ਕੇ ਔਰ ਆਪਾਂ ਲੱਤ ਨੂੰ ਉੱਪਰ ਚੱਕਾਂਗੇ, ਪੈਰ ਅੰਦਰ ਮੋੜ ਕੇ ਸਾਹਮਣੇ ਦੇਖਾਂਗੇ, ਇੱਥੇ ਹੋਲਡ ਕਰਾਂਗੇ ਦਸ ਸੈਕਿੰਡ। ਡਾਇਨਾਮਿਕ ਕੁਆਡਸ ਕਿਹਾ ਜਾਂਦਾ ਇਸ ਕਸਰਤ ਨੂੰ। ਇੱਥੇ ਆਪਾਂ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਉੱਪਰ ਚੱਕ ਦਾਂਗੇ, ਪੈਰ ਅੰਦਰ ਮੋੜਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਤੁਸੀਂ ਦੋਨੋਂ ਸਾਈਡ ਕਰਨੀ ਕਸਰਤ ਔਰ ਇਸ ਨੂੰ ਵੀ ਤੁਸੀਂ ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ, ਔਰ ਇਹ ਵੀ ਕਸਰਤ ਸਵੇਰੇ, ਦੁਪਹਿਰੇ, ਸ਼ਾਮ ਕਰਨੀ। ਹੌਲੀ ਹੌਲੀ ਪੰਜ ਪੰਜ ਸੈੱਟ ਲਾਵਾਂਗੇ, ਇਸ ਤੋਂ ਬਾਅਦ ਆਪਾਂ ਵਧਾ ਕੇ ਦਸ ਦਸ ਤੇ ਚਲੇ ਜਾਵਾਂਗੇ। ਇਹ ਹੋ ਗਈ ਤੀਜੀ ਕਸਰਤ। ਜਿਹੜੀ ਚੌਥੀ ਕਸਰਤ ਹੈ, ਉਹ ਆਪਾਂ ਕੀ ਕਰਨਾ? ਕੁਰਸੀ ਤੇ ਅੱਗੇ ਹੋ ਕੇ ਬੈਠ ਜਾਂਗੇ। ਦੇਖੋ, ਪਹਿਲਾਂ ਆਪਾਂ ਪੈਰ ਅੱਗੇ ਲੈ ਕੇ ਗਏ, ਫਿਰ ਪਿੱਛੇ, ਫਿਰ ਆਪਾਂ ਪੈਰ ਇੱਧਰ ਲੈ ਕੇ ਗਏ, ਫਿਰ ਪਿੱਛੇ, ਫਿਰ ਆਪਾਂ ਪੈਰ ਇੱਧਰ ਲੈ ਕੇ ਗਏ, ਫਿਰ ਪਿੱਛੇ, ਮਤਲਬ ਛੇ ਗਿਣਾਂਗੇ। ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ। ਆਪਾਂ ਮਤਲਬ ਇੱਧਰ ਇੱਕ ਸੈੱਟ ਲਾਇਆ, ਹੁਣ ਦੂਸਰਾ ਸੈੱਟ ਦੂਸਰੀ ਸਾਈਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਧਿਆਨ ਨਾਲ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਇੱਕ ਸੈੱਟ ਹੋ ਗਿਆ, ਛੇ ਵਾਰੀ ਇੱਧਰ, ਛੇ ਵਾਰੀ, ਇੱਕ ਸੈੱਟ ਹੋ ਗਿਆ। ਇਦਾਂ ਤੁਸੀਂ ਛੇ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਹੁਣ ਜਿਹੜੀ ਪੰਜਵੀਂ ਕਸਰਤ ਹੈ, ਕੁਰਸੀ ਤੇ ਢੋਲ ਲਾ ਕੇ ਬੈਠ ਜਾਓਗੇ ਔਰ ਇਸ ਲੱਤ ਨੂੰ ਉੱਪਰ ਚੱਕ ਕੇ ਜ਼ੋਰ ਦੀ ਥੱਲੇ, ਸੀਟਡ ਮਾਰਚ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਇਸ ਦੇ ਪੂਰੇ ਛੇ ਸੈੱਟ ਲਾਉਣੇ। ਆਪਾਂ ਇੱਕ ਸੈੱਟ ਲਾਇਆ। ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ। ਇਹ ਹੋ ਗਈਆਂ ਤੁਹਾਡੀਆਂ ਪੈਰਾਂ ਦੀਆਂ ਕਸਰਤਾਂ।
ਅਗਰ ਤੁਹਾਡੇ ਪੈਰਾਂ ਦੇ ਵਿੱਚ ਸੁੰਨਾਪਣ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਸੁੰਨਾਪਣ ਹੈ। ਆਜੋ ਹੁਣ ਉਹ ਕਰਕੇ ਦਿਖਾਉਂਦੇ ਹਾਂ। ਸਭ ਤੋਂ ਪਹਿਲੀ ਜਿਹੜੀ ਕਸਰਤ ਹੋਏਗੀ, ਆਪਾਂ ਅੰਗੂਠੇ ਨੂੰ ਕੱਲੀ ਕੱਲੀ ਉਂਗਲ ਨਾਲ ਟੱਚ ਕਰਨਾ ਹੈ। ਸ਼ੁਰੂ ਕਰਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਇੱਕ ਸੈੱਟ ਹੋ ਗਿਆ। ਇਸ ਦੇ ਤੁਸੀਂ ਪੰਜ ਸੈੱਟ ਲਾਉਣੇ। ਇਹ ਹੋ ਗਈ ਪਹਿਲੀ ਕਸਰਤ ਹੱਥਾਂ ਦੀ। ਜਿਹੜੀ ਦੂਜੀ ਕਸਰਤ ਹੈ, ਆਪਾਂ ਦੋਨੋਂ ਹੱਥ ਇਦਾਂ ਬਣਾ ਕੇ ਇਦਾਂ ਇੱਕ, ਦੋ, ਤਿੰਨ, ਛੋਟੇ ਹੁੰਦੇ ਆਪਾਂ ਕ੍ਰੋਕੋਡਾਈਲ ਬਣਾਉਂਦੇ ਹੁੰਦੇ ਸੀ ਪਰਛਾਵੇਂ ਦੇ ਵਿੱਚ ਇਦਾਂ। ਸੋ ਇਦਾਂ ਕਰਨਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਦਸ ਵਾਰੀ ਕਰਕੇ ਆਰਾਮ। ਇੱਕ ਸੈੱਟ ਹੋ ਗਿਆ। ਇਸ ਦੇ ਤੁਸੀਂ ਪੰਜ ਸੈੱਟ ਲਾਉਣੇ। ਇਹ ਹੋ ਗਈ ਦੂਜੀ ਕਸਰਤ। ਤੀਜੀ ਕਸਰਤ, ਦੋਨੋਂ ਮੁੱਠੀਆਂ ਬੰਦ ਕਰਕੇ ਹੱਥ ਖੋਲਾਂਗੇ ਔਰ ਕਲੋਜ਼, ਇਦਾਂ ਓਪਨ ਫਿਰ ਕਲੋਜ਼, ਖੋਲਾਂਗੇ, ਬੰਦ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ। ਇਹ ਹੋ ਗਈ ਤੀਜੀ ਕਸਰਤ। ਚੌਥੀ ਕਸਰਤ ਕੀ ਹੈ? ਹੱਥ ਖੋਲ ਦਾਂਗੇ ਇਦਾਂ ਕਰਕੇ ਔਰ ਇਹਨੂੰ ਮੋਢੇ ਨਾਲ ਟੱਚ ਕਰਨ ਦੀ ਕੋਸ਼ਿਸ਼ ਕਰਨਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਦਸ ਵਾਰੀ ਕੀਤਾ, ਇਸ ਦੇ ਵੀ ਪੰਜ ਸੈੱਟ ਲਾਉਣੇ। ਜਿਹੜੀ ਆਖਰੀ ਕਸਰਤ ਹੈ, ਦੇਖੋ ਤੁਸੀਂ, ਉਸ ਦੇ ਵਿੱਚ ਆਪਾਂ ਕੀ ਕਰਾਂਗੇ? ਸਿੱਧੇ ਖੜ ਜਾਂਗੇ ਇਦਾਂ ਕਰਕੇ ਔਰ ਤਾੜੀ ਮਾਰਾਂਗੇ। ਉੱਪਰ ਨਹੀਂ ਤਾੜੀ ਮਾਰਨੀ, ਅੱਗੇ ਇਸ ਜਗ੍ਹਾ ਤੇ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, then relax. ਇਹ ਕਸਰਤ ਵੀ ਤੁਸੀਂ ਗਿਣ ਕੇ ਕਰਨੀ ਹੈ ਔਰ ਇਸ ਦੇ ਵੀ ਪੰਜ ਸੈੱਟ ਲਾਉਣੇ। ਸੋ ਇਹ ਸਨ ਕਸਰਤਾਂ। ਅਗਰ ਤੁਹਾਡੇ ਪੈਰਾਂ ਦੇ ਵਿੱਚ ਸੁੰਨਾਪਣ ਹੈ, ਇਸ ਜਗ੍ਹਾ ਤੇ ਪੈਰ ਤੁਹਾਡੇ ਸੌਂ ਜਾਂਦੇ ਨੇ ਔਰ ਤੁਹਾਡੇ ਹੱਥ ਸੌਂ ਜਾਂਦੇ ਨੇ ਔਰ ਤੁਹਾਨੂੰ ਇਦਾਂ ਲੱਗਦਾ ਵੀ ਪੈਰਾਂ ਦੇ ਵਿੱਚ ਦਰਦ ਹੈ, ਇਦਾਂ ਲੱਗਦਾ ਹੱਥਾਂ ਦੇ ਵਿੱਚ ਦਰਦ ਹੈ, ਤਾਂ ਅਗਰ ਤੁਸੀਂ ਅੱਜ ਵਾਲੀਆਂ ਕਸਰਤਾਂ ਸ਼ੁਰੂ ਕਰ ਦੋਗੇ ਤਾਂ ਇਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।